ਹਾਂਜੀ, ਆਪਾਂ ਆਏ ਸੀਗੇ ਥੋੜ੍ਹੀ ਜਿਹੀ ਸ਼ਾਪਿੰਗ ਕਰਨ
ਸੋਹਣਾ ਨਹੀਂ ਲੱਗਦਾ ਮੰਮੀ?
ਤੇ ਪਹਿਲਾਂ ਆਪਾਂ ਇੱਥੇ ਕੱਪੜੇ ਵਾਲੀ ਦੁਕਾਨ ਤੇ ਆਏ।
ਉਹੀ ਲੈ ਲਓ, ਜਾਮਨੀ ਦੇ ਦਿਓ ਜੀ। ਹਾਂਜੀ,
ਸੋਹਣਾ ਹੈ ਕੱਪੜਾ।
ਸੋਹਣਾ ਤਾਂ ਮਹਿੰਦੀ ਵੀ ਸੀ ਵੈਸੇ, ਹਨਾ?
ਹਾਂਜੀ। ਤੇ ਹੁਣ ਆਪਾਂ ਆ ਗਏ ਹਾਂ ਅਗਲੀ ਸ਼ਾਪ ਤੇ, ਜਿੱਥੋਂ ਆਪਾਂ ਟੀ-ਸ਼ਰਟਾਂ ਤੇ ਪੈਂਟਾਂ ਵਗੈਰਾ ਲੈਣੀਆਂ ਸੀਗੀਆਂ।
ਪਿੱਛੇ ਤੋਂ ਦਿਖਾਇਆ। ਆ ਨਹੀਂ। Yes ma'am. ਨਾ ਗੁੱਗੂ।
ਕਿਉਂਕਿ ਇੱਧਰ ਇੱਧਰ ਆਓ, ਇੱਧਰ ਤੁਸੀਂ ਇੱਧਰ ਇੱਧਰ ਆਓ, ਇੱਧਰ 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 ਇੱਧਰ। ਆਏਂ ਨਹੀਂ ਕਰਦੇ ਹੁੰਦੇ। ਚਲੋ ਉੱਧਰ, ਫਿਰ ਪੌੜੀਆਂ 'ਚ ਡਿੱਗ ਜਾਏਗੀ। ਹੈਂ, ਲਓ ਫਿਰ ਉੱਧਰ ਚੱਲੋ, ਇੱਧਰ ਨੂੰ।
ਜਿਹੜੀ ਪਹਿਲਾਂ ਦੇਖੀ ਚੱਲ।
ਹੂੰ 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 ਮੀਂਹ ਪੈਣ ਲੱਗ ਗਿਆ, ਫਿਰ ਮੀਂਹ ਆ ਗਿਆ ਇੰਨਾ, ਹੈ ਨਾ ਬੱਬੂ?
ਹਾਂ।
ਮੀਂਹ ਫੇਰ ਆ ਗਿਆ, ਹਟਦਾ ਨਹੀਂ ਹੈਗਾ।
ਕੱਟ ਵੀ ਲਿਆ।
ਇੱਥੇ ਧਰ ਕੇ ਖਾ ਗਮਲੂ, ਇੱਥੇ ਬਹਿ ਜਾ।
ਆਪਣੀ ਕੁਰਸੀ ਨਾ।
ਇੱਧਰ ਬਿਠਾ ਲਓ ਇਹਦੀ ਕੁਰਸੀ ਤੇ।
ਮੈਂ ਤਾਂ ਹੈਪੀ ਰੱਖੀ ਆਈ ਦੀ ਆ, ਪਤਾ ਨਹੀਂ ਮੈਂ ਦੀ।
ਉਰੇ ਤਾਂ ਇੱਥੇ ਪਾਪਾ ਦਾ ਵੀ ਧਰਾਂ ਨਹੀਂ। ਖੜੀ ਹੋਈ ਪਈ ਸੀ, ਛੇਤੀ ਮੈਂ ਖਾਣਾ ਹੁਣ।
ਤੱਤਾ ਹੂ। ਤੱਤਾ ਨਹੀਂ ਹੈਗਾ, ਠੰਡਾ ਹੈ। ਸਾਦਾ। ਹੂੰ, ਕਿਵੇਂ ਲੱਗਿਆ ਤੈਨੂੰ? ਹੂੰ, ਨਾ ਇੱਕ ਦੰਦੀ ਉਧਰਲੀ ਕੰਨੀ ਤੇ ਇੱਕ ਉਧਰਲੀ ਦੰਦੀ ਤੇ।
ਕੀ ਕਹਿੰਦਾ?
ਪਾਸੋਂ ਪਾਸੋਂ ਵਧੀਆ ਲੱਗਦਾ ਨਾ।
ਆ ਲੋ ਤੁਹਾਡਾ। ਨਹੀਂ ਬੱਚੇ, ਮੈਂ ਨਹੀਂ ਖਾਣਾ, ਔਖੇ ਹੁੰਦੇ ਆ ਕਾਫੀ ਤਾਂ। ਤੁਸੀਂ ਖਾ ਲਓ, ਤੁਹਾਡੇ ਲਈ ਦੋ ਮੰਗਾਏ ਸੀ, ਇੱਕ ਤਾਂ ਹੀ ਖਾ ਲਓ।
ਖਾ ਜਾਂਦੇ ਕੋਈ ਨਾ।
ਲੈ ਲਿਆ ਨੇ ਤਾਂ ਕਹਿੰਦਾ ਮੈਂ ਹੀ ਖਾਊਗਾ, ਪਾਪਾ ਦਾ ਸੀ ਇਹ।
ਆ ਤਾਂ ਮੇਰਾ ਆ ਗਿਆ।
ਚੰਗਾ ਚੰਗਾ ਬੱਚੂ, ਖਾ ਲਓ, ਤੇਰਾ ਹੀ ਆ। ਆਹ ਖਾ ਲਓ ਪਾਪਾ, ਹਨਾ?
ਹਾਂ।
ਠੀਕ ਹੈ, ਚੰਗਾ ਖਾ ਲਓ ਬਸ।
ਠੀਕ ਆ।
ਸੌਸ ਨਹੀਂ ਲਾਉਣੀ?
ਸੌਸ ਨਹੀਂ, ਇਕੱਲਾ ਹੀ ਖਾਊ ਤਾਂ।
ਬਿਨਾਂ ਸੌਸ ਤੋਂ ਖਾਣਾ ਹੁੰਦਾ?
ਹੂੰ।
ਹੁਣ ਬੋਲਦਾ ਨਹੀਂ ਹੈਗਾ। ਹੂੰ।
ਬਸ ਥੋੜਾ ਜਿਹਾ ਖਾਊ ਇਹ।
ਖਾ ਗਿਆ ਸਾਰਾ ਤੂੰ?
ਸਸਰਾਲਾ ਕਰਨਾ।
ਮੈਂ ਵੀ ਹੋਈ ਬਾਈ ਆਈ ਆ।
ਸੌਸ ਪਾਈ ਆ?
ਬਾਈ ਆ ਬੀ ਆ।
ਮੈਨੂੰ ਤਾਂ ਦੀਂਦੀ ਨਹੀਂ। ਇਹ ਨਾ ਦਿਖਣ ਵਾਲੀ ਪਾਈ ਆ?
ਆਪਦੀ ਭਾਈ ਆਪਦੀ।
ਹੈ।
ਇਹ ਨਾ ਦਿਖਣ ਵਾਲੀ ਪਾਈ ਆ ਸੌਸ, ਜਿਹੜੀ ਦਿਖਦੀ ਨਹੀਂ ਹੁੰਦੀ ਇਹਨੂੰ। ਨਾ ਪਲੇਟ ਲੱਭੜੇ ਨਾ ਮੂੰਹ ਲਿਬੜੇ ਹਨਾ, ਇਹੋ ਜਿਹੀ ਸੌਸ ਪਾਈ ਆ ਨਾ ਤੂੰ। ਫਿਰ ਤਾਂ ਤੂੰ ਬਾਹਲਾ ਸਿਆਣਾ ਵੇ।
ਆਨੂੰ
ਹੂੰ।
ਆਨੂੰ ਤੇ
ਖਾ ਲਾ ਫਿਰ ਆਲੂ, ਤੈਨੂੰ ਕੀ ਕਹਿੰਦਾ?
ਮਿਚਵਾਨੂੰ ਆਨੂੰ।
ਨਹੀਂ ਹੁੰਦੀ, ਕੱਲਾ ਖਾ ਰਿਹਾ।
ਹੁੰਦੀ ਆ।
ਹੂੰ। ਹੁਣ ਹੈਗੀ ਆ ਸੱਚੀ?
ਹੈਗੀ ਆ ਵਿੱਚ। ਹਾਂ।
ਫਿਰ ਰਹਿਣ ਦੇ, ਤੂੰ ਨਾ ਖਾ, ਦੂਜਾ ਪੱਛਾ ਖਾ ਲਾ।
ਹੈ।
ਦੂਜਾ ਪੱਛਾ ਖਾ ਲਾ।
ਹਾਂ, ਮੈਂ ਨਾ ਨਾ।
ਆਹ ਖਾ ਲਾ ਫਿਰ। ਠੀਕ ਆ, ਇਹ ਠੀਕ ਆ। ਇਹ 'ਚ ਤਾਂ ਨਹੀਂ ਮਿਰਚ ਹੈਗੀ। ਇੱਧਰ ਮੌਸਮ ਦੇਖ ਰਹੇ ਹੋ ਨਾਲ ਹੈ ਸਾਜੀ? ਨਾਲ ਮੌਸਮ ਵੀ ਦੇਖ ਰਹੇ ਹੋ?
ਮੀਂਹ ਤਾਂ ਨਹੀਂ ਆਇਆ? ਮੀਂਹ ਪੈਣ ਲੱਗ ਗਈਆਂ ਥੋੜੀਆਂ ਥੋੜੀਆਂ ਕਣੀਆਂ ਜਿਹੀਆਂ।
ਮੌਸਮ ਤਾਂ ਖਰਾਬ ਹੀ ਚੱਲ ਰਿਹਾ ਅੱਜ ਕੱਲ੍ਹ। ਹੂੰ। ਜੋ ਸੁੱਕ ਤੇ ਸੁੱਕ ਬਸ ਸੁੱਕ ਤੇ ਸੁੱਕ। ਇਹਦਾ ਗੱਲ ਤਾਂ ਠੀਕ ਨਹੀਂ ਨਾ। ਹਾਂ, ਇਹ ਨਾ
ਚਾਕੂ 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 ਚਾਕੂ।
ਨਾ।
ਕਿਹਨੂੰ ਚੱਕ?
ਅਕਲ।
ਹੱਸ ਕੇ ਸਾਰ ਗਿਆ ਨਾ, ਕਹਿੰਦਾ ਦਿੰਦਾ ਤਾਂ ਹੈ ਨੀ।
ਓ ਓ ਮੈਂ ਨੰਗੂ ਮੈਂ ਨੰਗੂ ਓ ਮੈਂ ਨੰਗੂ ਓ ਮੈਂ ਨੰਗੂ ਓ ਮੈਂ ਨੰਗੂ ਓ ਮੈਂ ਨੰਗੂ।
ਹੱਥ ਵੀ ਪੈ, ਹੱਥ ਵੀ ਪੈ। ਨਹੀਂ ਨਹੀਂ ਨਹੀਂ, ਹੁਣ ਵੀ ਤੈਨੂੰ ਫੋਨ ਚਾਹੀਦਾ ਹੈ। ਇੱਕ ਉਹ ਪਹਿਲਾਂ ਫਿਰਦੀ ਆ ਉਹਦੇ, ਉਹ ਫਿਰਦੀ ਆ ਇੱਕ, ਉਹ ਕਹਿੰਦੀ ਮੈਨੂੰ ਛੇਤੀ ਫੋਨ ਦਵਾਓ, ਮੈਂ ਵੱਡੀ ਹੋ ਗਈ।
ਓਏ,
ਕੀ ਕਰਨਾ, ਕੀ ਚਾਹੁੰਦਾ ਤੂੰ? ਮੈਨੂੰ ਕਿਹਾ ਸੀ ਤੂੰ ਸ਼ੀਸ਼ਾ ਦਿਖਾ ਦੇ।
ਹਾਂ, ਮੇਕਅਪ ਕਰਦੇ ਤਾਂ ਕਹਿੰਦੇ।
ਉਧਰ ਵੀ ਦਿਖਾ, ਉਧਰ ਵੀ ਤਾਂ ਦਿਖਾ।
ਕੀ ਕਹਿੰਦਾ ਸੀ?
ਤੇ
ਮੈਨੂੰ ਤੂੰ ਕਿਹਾ ਸੀ ਵੀ 1 ਮਿੰਟ ਲਈ ਸ਼ੀਸ਼ਾ ਦਿਖਾ ਦੇ ਮੈਨੂੰ, ਹੈਂ? ਤੇ ਤੂੰ ਤਾਂ ਇੱਥੇ ਫਿਰ ਕੰਮ ਹੀ ਵੱਢ ਕੇ ਬਹਿ ਗਿਆ। ਲੰਮਾ ਟਾਈਮ ਚਾਹੀਦਾ ਇਹਦੇ ਲਈ ਤਾਂ ਤੈਨੂੰ। ਹੂੰ।
ਆਰਟਿਸਟ।
ਨਹੀਂ ਬਈ, ਇਹ ਤਾਂ ਨਹੀਂ।
ਇੱਥੇ ਇੱਕ ਹੋਰ ਪਏ ਨੇ।
ਉਹ ਦੇਖੋ, ਉਹ ਦੇਖੋ।
ਆਓ ਪਿਆ।
ਦੇ ਦੇ।
ਕਿੰਨੀ ਮਹਿੰਗੀ ਮੇਰੀ ਮਹਿੰਦੀ ਆ।
ਯਾਰ ਦੇ ਦੇ ਮੇਰੇ, ਮੈਨੂੰ ਨਹੀਂ ਪਤਾ।
ਮਹਿੰਦੀ ਕਿੰਨੀ ਮਹਿੰਗੀ ਆ।
ਮੈਨੂੰ ਨਹੀਂ ਪਤਾ ਮਹਿੰਗੀ ਮੁੰਗੀ ਦਾ।
ਮੰਮਾ, ਕਿੰਨੀ ਮਹਿੰਗੀ ਮੈਨੂੰ ਮਹਿੰਦੀ ਦਵਾਈ ਆ।
ਮੰਮਾ ਨੇ ਦਵਾਈ ਆ।
ਹਾਂ।
ਉਹ ਹੈੱਡਫੋਨ ਤਾਂ ਮੇਰੇ ਚੱਕ ਕੇ ਲੈ ਗਿਆ।
ਮਹਿੰਦੀ ਮੀ ਦਵਾਈ ਆ ਮੰਮਾ, ਮਹਿੰਦੀ।
ਉਹ ਮਹਿੰਦੀ ਨਹੀਂ ਹੁੰਦੀ, ਉਹ ਹੈੱਡਫੋਨ ਹੁੰਦੇ ਆ। ਦੇਈ।
ਚੱਲ ਆ ਜਾ ਸੋਈਏ ਸੋਹਣਿਆ। ਓਏ ਬੇਬੀ।
ਗੋਗੋ।
ਆ ਜਾ ਮਿੱਠੀ, ਸੋ ਜੀਏ।
ਨੂੰ ਕਰਦਾ।
ਦੇ ਦੋ।
ਮੈਨੂੰ ਠੀਕ ਹੋਣੀ ਪੈਣੀ ਆ। ਮਹਿੰਦੀ ਆ ਇੱਕ, ਮੈਂ ਜਾਨੀ ਦੀ ਮਹਿੰਦੀ ਆ।
ਇੱਕ ਤਾਂ ਤੇਰੇ ਸਿਰ ਤੇ ਲਾਉਣੀ ਪੈਂਦੀ ਆ।
ਨਹੀਂ।
ਹਾਂ।
ਇੱਕ ਆ ਜਾਨੀ ਦੀ ਮਹਿੰਦੀ ਆ ਇੱਥੇ ਆਪਾਂ ਨੋਨੀ ਦੀ।
ਹਾਂ।
ਇੱਕ ਆ ਸਵੇਰੇ ਆਪਾਂ ਨੋਨੀ ਦੀ। ਪਾਣਾ।
ਅੱਛਾ।
ਦੋ ਮਹਿੰਦੀਆਂ ਸਵੇਰੇ ਨੋਨੀ ਦੀ ਮਹਿੰਦੀ।
ਲਿਆ।
ਆ ਸਵੇਰੇ ਨੋਨੀ ਦੀ ਮਹਿੰਦੀ ਆ।
ਉਰੇ ਆ ਕੇ ਦੱਸ, ਸਾਨੂੰ ਸੁਣਦਾ ਨਹੀਂ, ਇੱਥੇ ਆ।
ਆ ਹਟ ਕਿਤੇ ਜਾਨੀ ਦੀ ਮਹਿੰਦੀ ਆ।
ਉੱਤੇ ਮਹਿੰਦੀ ਆ, ਇਹ ਤਾਂ ਹੈੱਡਫੋਨ ਆ। ਲੈ ਮੈਨੂੰ ਦੇ ਦੇ, ਮੈਂ ਕੱਢ ਲੈਣੇ ਟੋਕਰੀ ਚੋਂ, ਹੁਣ ਉਹ ਰੱਖ ਦੇ ਟੋਕਰੀ ਚ।
ਕੱਢੀਆਂ ਤੇ ਪਾਣੀਆਂ ਹੋ ਗਈਆਂ ਪਈ ਮਹਿੰਦੀਆਂ ਦੋਨੇ।
ਆ ਜਾ ਪੈ ਜੀ ਮਿੱਠੂ, ਆ ਜਾ ਸੋ ਜੀ, ਆ ਜਾ ਸੋਹਣੇ ਸੋ ਜੀ, ਆ ਜਾ ਮੇਰੀ ਮਿੱਠੀ, ਭੱਜ ਭੱਜ।
Juice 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 juice, ਪਾਣੀ ਪੀ ਲਾ। ਚੀਜੀ ਜੀ ਵਾਲੀ ਪਿਆਰੀ ਪਿਆਰੀ ਚੀਜੀ ਆ।
ਚੱਲ ਲਿਆ ਕੇ ਦੇ ਹੈੱਡਫੋਨ ਮੈਨੂੰ।
ਨਾ ਮੈਂ ਮਹਿੰਦੀ ਆ। Good night.
ਹਾਂ।
ਕਿੰਨਾ ਕਿੰਨਾ ਮੀਂਹ ਪੈਂਦਾ ਗਾ ਇੱਥੇ।
ਦੋ ਰੀਲਾਂ ਪਾਉਣੀਆਂ, 200 ਡਾਲਰ ਆਉਣਗੇ।
ਤੁਹਾਡੇ
ਥੋੜੀ।
ਆਪਣੇ ਕਿੰਨਾ ਪੈਂਦਾ?
200 ਡਾਲਰ।
ਸਾਡੇ ਤਾਂ ਬਾਹਲਾ ਪੈਂਦਾ।
ਸਾਡੇ ਬਾਣਾ ਪੈਂਦਾ।
ਬਸ।
ਚਲੋ ਬਾਏ ਬਾਏ ਕਰ ਦੋ।
Bye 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 bye.